ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਸਵੇਰ ਦਾ। ਤੇ ਆਪਾਂ ਹੁਣ ਲੱਗੇ ਹਾਂ ਪਹਿਲਾਂ ਸਾਫ਼ ਸਫਾਈ ਕਰਨ, ਜਾਣੀ ਕਿ ਜਿਵੇਂ ਬੈੱਡ ਸ਼ੀਟ ਵਗੈਰਾ ਝਾੜ ਕੇ ਮੈਂ ਉਹੀ ਵਿਛਾਤੀ, ਚੇਂਜ ਤਾਂ ਨਹੀਂ ਕੀਤੀ। ਤੇ ਜਾਣੀ ਕਿ ਜਿਵੇਂ ਬੈੱਡ ਸ਼ੀਟ ਵਿਛਾਤੀ, ਸੋਫਿਆਂ ਦੇ ਕਵਰ, ਜਾਣੀ ਕਿ ਇਹ ਸਾਰੀ ਸੈਟਿੰਗ ਆਪਾਂ ਪਹਿਲਾਂ ਸਮਾਨ ਦੀ ਕਰ ਲੈਂਦੇ ਹੁੰਦੇ ਹਾਂ। ਉਸ ਤੋਂ ਬਾਅਦ ਫਿਰ ਮੈਂ ਲਗਾਉਂਦੀ ਹੁੰਦੀ ਹਾਂ ਝਾੜੂ। ਤੇ ਅੱਜ ਆਪਾਂ ਪਹਿਲਾਂ ਝਾੜੂ ਹੀ ਲਗਾ ਰਹੇ ਹਾਂ, ਕਿਉਂਕਿ ਪਸ਼ੂਆਂ ਦੇ ਕੰਮ ਧੰਦੇ ਜਾਣੀ ਕਿ ਨਿਬੇੜਨ ਤੋਂ ਬਾਅਦ, ਹਾਲੇ ਮੈਂ ਪਸ਼ੂ ਨਵਾਉਣੇ ਸੀਗੇ, ਜਾਣੀ ਕਿ ਬਾਕੀ ਜਿਹੜੇ ਕੰਮ ਧੰਦੇ ਨਿਬੇੜਨ ਤੋਂ ਬਾਅਦ ਜਦੋਂ ਬੇਟੇ ਨੇ ਸਕੂਲ ਜਾਣਾ ਹੁੰਦਾ, ਫਿਰ ਤਾਂ ਆਪਾਂ ਪਹਿਲਾਂ ਹੈ ਨਾ ਰੋਟੀ ਸਬਜ਼ੀ ਵੱਲ ਹੋ ਜਾਂਦੇ ਹਾਂ, ਪਹਿਲਾਂ ਰੋਟੀ ਦਾਰ ਹੋ ਜਾਂਦਾ, ਕਿਉਂਕਿ ਉਹਨੇ ਸਕੂਲ ਜਾਣਾ ਕਰਕੇ। ਤੇ ਬਟ ਜਦੋਂ ਉਹਨੇ ਸਕੂਲ ਨਹੀਂ ਜਾਣਾ ਹੁੰਦਾ, ਜਾਣੀ ਕਿ ਛੁੱਟੀ ਆ, ਤਾਂ ਫਿਰ ਮੈਂ ਪਹਿਲਾਂ ਜਿਹੜਾ ਸਾਫ਼ ਸਫਾਈਆਂ ਦਾ ਕੰਮ ਉਹ ਸ਼ੁਰੂ ਕਰ ਲੈਂਦੀ ਹੁੰਦੀ ਹਾਂ ਪਸ਼ੂਆਂ ਦੇ ਕੰਮ ਧੰਦੇ ਜਿਹੜੇ ਨਿਬੇੜਨ ਤੋਂ ਬਾਅਦ। ਤੇ ਚਲੋ ਜੀ, ਹੁਣ ਮੈਂ ਇੱਥੇ ਪਹਿਲਾਂ ਲਗਾ ਲਾਂ ਝਾੜੂ। ਤੇ ਤੁਹਾਨੂੰ ਰਿਕਵੈਸਟ ਆ, ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਥੋੜ੍ਹੀ ਜਿਹੀ ਤੁਹਾਨੂੰ ਆਵਾਜ਼ ਦੇ ਵਿੱਚ ਲੱਗਦੀ ਹੋਣੀ ਆ, ਕਿਉਂਕਿ ਮੇਰਾ ਹਾਲੇ ਗਲਾ ਖਰਾਬ ਆ ਤੇ ਫੀਵਰ ਹੋ ਜਾਂਦਾ ਮੈਨੂੰ, ਜਾਣੀ ਕਿ ਹਾਲੇ ਚੰਗੀ ਤਰ੍ਹਾਂ ਮੈਂ ਠੀਕ ਨਹੀਂ ਹੈਗੀ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਦਿੱਕਤ ਆ ਰਹੀ ਹੈ ਵਾਇਸ ਓਵਰ ਦੇ ਵਿੱਚ, ਤੇ ਪਲੀਜ਼ ਇਗਨੋਰ ਕਰਿਓ ਜੀ। ਤੇ ਚਲੋ ਜੀ, ਕਰ ਲਈਏ ਆਪਾਂ ਆਪਣੇ ਕੰਮ ਧੰਦੇ। ਤੇ ਹਾਂਜੀ, ਲਓ ਜੀ, ਆਪਾਂ ਝਾੜੂ ਵਗੈਰਾ ਲਗਾ ਕੇ ਪੋਚਾ ਲਗਾਤਾ ਸੀਗਾ ਤੇ ਕੱਪੜੇ ਵਗੈਰਾ ਵੀ ਧੁੱਪ ਗਏ ਸੀ ਆਪਣੇ, ਜਾਣੀ ਕਿ ਉੱਧਰ ਇਕੱਲੀ ਆਪਣੀ ਰੋਟੀ ਦਾ ਕੰਮ ਰਹਿ ਗਿਆ ਤੇ ਰਸੋਈ ਸਾਫ਼ ਕਰਨ ਵਾਲੀ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਮੱਝਾਂ ਨੂੰ ਨਵਾਉਣ, ਕਿਉਂਕਿ ਮੈਂ ਪਹਿਲਾਂ ਮੱਝਾਂ ਨੂੰ ਨਵਾ ਰਹੀ ਸੀਗੀ ਤੇ ਵਿੱਚ ਦੀ ਲਾਈਟ ਬੰਦ ਹੋ ਗਈ ਸੀਗੀ। ਤੇ ਫਿਰ ਆਪਾਂ ਬਾਕੀ ਕੁਛ ਪਸ਼ੂ ਨਵਾ ਲਏ ਸੀਗੇ, ਜਾਣੀ ਕਿ ਤਾਂ ਇਹ ਦੋ ਤਿੰਨ ਪਸ਼ੂ ਰਹਿ ਗਏ ਸੀ ਆਪਣੇ ਨਵਾਉਣ ਵਾਲੇ, ਤੇ ਫਿਰ ਲਾਈਟ ਬੰਦ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਚੱਲ ਮੈਂ ਕੱਪੜੇ, ਸੌਰੀ, ਪੋਚਾ ਵਗੈਰਾ ਲਗਾਉਣ ਲੱਗ ਗਈ, ਤੇ ਉੱਧਰੋਂ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਤੇ ਉਸ ਤੋਂ ਬਾਅਦ ਫਿਰ ਲਾਈਟ ਆ ਗਈ ਸੀਗੀ, ਜਦ ਤੱਕ ਮੈਂ ਪੋਚਾ ਲਗਾਇਆ ਤਾਂ ਲਾਈਟ ਆ ਗਈ, ਤੇ ਫਿਰ ਮੈਂ ਮੱਝਾਂ ਨੂੰ ਨਵਾਉਣ ਲੱਗ ਗਈ। ਮੈਂ ਕਿਹਾ ਚੱਲ ਇਹਨਾਂ ਨੂੰ ਵੀ ਨਵਾ ਕੇ ਬੰਨ੍ਹ ਦਿੰਦੀ ਹਾਂ। ਤੇ ਚਲੋ ਜੀ, ਹੁਣ ਆਪਾਂ ਇੱਥੇ ਪਹਿਲਾਂ ਮੱਝਾਂ ਨੂੰ ਨਵਾ ਲਈਏ ਚੰਗੀ ਤਰ੍ਹਾਂ, ਤੇ ਫਿਰ ਆਪਾਂ ਅਗਲੇ ਕੰਮ ਧੰਦੇ ਆਪਣੇ ਦੇਖਦੇ ਹਾਂ, ਜਾਣੀ ਕਿ ਰੋਟੀ ਦਾਰ ਕਰਦੇ ਹਾਂ। ਤੇ ਇਹਨਾਂ ਨੂੰ ਤਾਂ, ਵੱਡਿਆਂ ਨੂੰ ਤਾਂ ਮੈਂ ਨਵਾਤਾ ਸੀਗਾ, ਤੇ ਉਸ ਤੋਂ ਬਾਅਦ ਲੱਗ ਗਈ ਮੈਂ ਇਹਨਾਂ ਨੂੰ ਛੋਟਿਆਂ ਨੂੰ ਨਵਾਉਣ। ਤੇ ਇਹਨਾਂ ਦੇ ਨਾ ਕੱਲ੍ਹ ਅਸੀਂ ਘਰੇ ਹੀ ਵਾਲ ਕੱਟਤੇ, ਕਿਉਂਕਿ ਬਾਹਲੀ ਜ਼ਿਆਦਾ ਜੱਤ ਹੋਈ ਪਈ ਸੀਗੀ, ਤੇ ਕੱਟੀ ਦੇ ਤਾਂ ਨਾ ਇਹਦੇ ਇੰਨੀ ਜ਼ਿਆਦਾ ਜੱਤ ਸੀਗੀ, ਬਹੁਤ ਜ਼ਿਆਦਾ ਸੀਗੀ। ਮੈਂ ਕਿਹਾ ਨਾ ਵੀ ਫਿਰ ਜਿਵੇਂ ਹੁਣ ਨਾ ਮੱਖੀਆਂ ਹੋ ਜਾਂਦੀਆਂ ਨੇ, ਨਾ ਤਾਂ ਮੱਖੀ ਮੁੱਖੀ ਤੋਂ ਕੋਈ ਦਵਾਈ ਲੱਗਦੀ, ਨਾ ਕੋਈ ਚਿੱਚੜਾਂ ਤੋਂ ਦਵਾਈ ਚਿੱਚੜੀਆਂ ਤੋਂ ਲੱਗਦੀ ਆ, ਕਿਉਂਕਿ ਹੁਣ ਨਾ ਵੀ ਚਿੱਚੜੀਆਂ ਵੀ ਲੱਗਣਗੀਆਂ, ਮੱਖੀਆਂ ਵੀ ਪਰੇਸ਼ਾਨ ਕਰਨਗੀਆਂ। ਫਿਰ ਜਦੋਂ ਦਵਾਈ ਲਾਉਂਦੇ ਸੀਗੇ ਨਾ, ਉਹ ਜੱਤ ਦੇ ਵਿੱਚ ਹੀ ਰਹਿ ਜਾਂਦੀ ਸੀਗੀ। ਤਾਂ ਕਰਕੇ ਇਹਨਾਂ ਨੂੰ ਤਾਂ ਫਿਰ ਕੱਲ੍ਹ ਘਰੇ ਹੀ ਕੱਟਤਾ। ਤੇ ਇਹਨਾਂ ਦੇ ਵਾਲ ਜਿਹੜੇ ਸੀ ਬਾਹਲੇ ਜ਼ਿਆਦਾ ਜੱਤ ਸੀਗੀ, ਤੇ ਫਿਰ ਨੂਰ ਦੇ ਡੈਡੀ ਨੇ ਘਰੇ ਇਹਨਾਂ ਦੇ ਵਾਲ ਜੇ ਲਾਤੇ। ਤੇ ਉਸ ਤੋਂ ਬਾਅਦ ਫਿਰ ਮੱਝਾਂ ਰਹਿ ਗਈਆਂ ਆਪਣੀਆਂ, ਤੇ ਉਹ ਫਿਰ ਜਦੋਂ ਆਉਣਗੇ ਤੇ ਉਸ ਤੋਂ ਬਾਅਦ ਜਾਣੀ ਕਿ ਮੱਝਾਂ ਨੂੰ ਵੀ ਹੁਣ ਆਉਣ ਲੱਗ ਜਾਣਗੇ, ਜਿਵੇਂ ਜਿਹੜੇ ਮੱਝਾਂ ਦੇ ਵਾਲ ਲਾਹੁਣ ਵਾਲੇ ਆਉਂਦੇ ਹੁੰਦੇ ਨੇ, ਤੇ ਫਿਰ ਉਹ ਜਦੋਂ ਆਉਣ ਲੱਗ ਗਏ ਤੇ ਫਿਰ ਆਪਾਂ ਉਹਨਾਂ ਤੋਂ ਜਿਹੜੇ ਮੱਝਾਂ ਦੇ ਵੀ ਜੱਤ ਜੀ ਲਵਾ ਦਿਆਂਗੇ, ਇਹਦੇ ਨਾਲ ਥੋੜ੍ਹਾ ਜਿਹਾ ਨਵਾਉਣੀਆਂ ਨਵਾਉਣੀਆਂ ਸੌਖੀਆਂ ਹੋ ਜਾਂਦੀਆਂ। ਤੇ ਚਲੋ ਜੀ, ਆਪਾਂ ਮੱਝਾਂ ਨੂੰ ਨਵਾ ਕੇ ਬਾਹਰ ਬੰਨ੍ਹਤਾ ਸੀ, ਇਕੱਲੇ ਛੋਟੇ ਰਹਿ ਗਏ ਸੀ, ਇਹਨਾਂ ਨੂੰ ਵੀ ਬਾਅਦ 'ਚ ਬੰਨ੍ਹ ਦਿੰਦੇ ਹਾਂ। ਤੇ ਪਹਿਲਾਂ ਮੈਂ ਲੱਗ ਗਈ ਫਰਸ਼ ਧੋਣ, ਮੈਂ ਲਾਈਟ ਫਿਰ ਨਾ ਬੰਦ ਹੋ ਜੇ ਕਿਤੇ, ਫਿਰ ਇਸੇ ਤਰ੍ਹਾਂ ਹੀ ਰਹਿ ਜੇ ਖਲਾਰਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇੱਥੋਂ ਫਰਸ਼ ਧੋ ਕੇ ਜਿਹੜੀ ਸਾਫ਼ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਤੇ ਹਾਂਜੀ ਲੋ ਜੀ, ਆਪਾਂ ਮੱਝਾਂ ਨੂੰ ਨਵਾ ਕੇ ਪਾਣੀ ਧਾਣੀ ਪਿਆ ਕੇ ਜਾਣੀ ਕਿ ਉੱਧਰੋਂ ਕੰਮ ਸਾਰਾ ਆਪਣਾ ਨਿਬੇੜਿਆ ਸੀ, ਸਾਫ਼ ਸਫਾਈ ਦਾ ਹੋ ਗਿਆ ਸੀਗਾ। ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਚਟਨੀ ਬਣਾਉਣ ਇੱਥੇ। ਤੇ ਹੁਣ ਮੈਂ ਇੱਥੇ ਕੁੱਟ ਰਹੀ ਹਾਂ ਚਟਨੀ, ਤੇ ਚਟਨੀ ਮੈਂ ਕੁੱਟ ਰਹੀ ਹਾਂ ਜੀ ਹਰੇ ਪਿਆਜ਼ ਦੀ, ਜਾਣੀ ਕਿ ਹਰੇ ਗੰਢਿਆਂ ਦੀ। ਤੇ ਕਿਉਂਕਿ ਨਾ ਸਬਜ਼ੀਆਂ ਜਦੋਂ ਨਾ ਇਸ ਤਰ੍ਹਾਂ ਫੀਵਰ ਹੋਵੇ ਜਾਂ ਕਿਉਂਕਿ ਮੇਰਾ ਤਾਂ ਮੂੰਹ ਹੀ ਕੌੜਾ ਕੌੜਾ ਹੋ ਰੱਖਿਆ ਸੀਗਾ। ਤੇ ਫਿਰ ਨੂਰ ਵੀ ਕਹਿਣ ਲੱਗ ਗਿਆ, ਕਹਿੰਦਾ ਕਿ ਮੰਮਾ ਆਪਾਂ ਨਾ ਚਟਨੀ ਬਣਾ ਲਓ, ਵੀ ਚਟਨੀ ਬਣਾ ਕੇ ਤੇ ਉਹਦੇ ਨਾਲ ਦਹੀਂ ਚਟਨੀ ਨਾਲ ਰੋਟੀ ਖਾਂਦੇ ਹਾਂ। ਤੇ ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਤਾਂ ਵੀ ਹੈ ਨਾ ਗਲਾ ਖਰਾਬ ਕਰਕੇ ਦਹੀਂ ਬੰਦ ਕੀਤਾ ਹੋਇਆ, ਤੇ ਪਰ ਫਿਰ ਵੀ ਮੈਂ ਕਿਹਾ ਚੱਲ ਕੋਈ ਨਾ ਆਪਾਂ ਚਟਨੀ ਬਣਾ ਲੈਂਦੇ ਹਾਂ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਚਟਨੀ ਬਣਾਉਣ। ਤੇ ਹੁਣ ਆਪਾਂ ਚਟਨੀ ਬਣਾ ਕੇ ਤੇ ਫਿਰ ਰੋਟੀ ਬਣਾ ਕੇ ਤੇ ਰੋਟੀ ਖਾ ਕੇ ਤੇ ਫਿਰ ਆਪਾਂ ਅਗਲੇ ਜਿਹੜੇ ਜਾਣੀ ਕਿ ਰਸੋਈ ਦਾ ਕੰਮ ਹੀ ਰਹਿ ਗਿਆ ਜੀ ਮੇਰਾ, ਰਸੋਈ ਸਾਫ਼ ਕਰਨ ਵਾਲੀ। ਤੇ ਪਹਿਲਾਂ ਮੈਂ ਚਟਨੀ ਬਣਾ ਲਈ ਆ ਤੇ ਬਸ ਹੁਣ ਮੈਂ ਨਾਲ ਦੀ ਨਾਲ ਰੋਟੀ ਸੇਕ ਦੂੰਗੀ ਤੇ ਫਿਰ ਅਗਲੇ ਕੰਮ ਧੰਦੇ ਦੇਖਦੇ ਹਾਂ। ਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਆਪਾਂ ਜਾਣੀ ਕਿ ਆਪਣੇ ਸਵੇਰ ਵਾਲੇ ਸਾਰੇ ਕੰਮ ਧੰਦੇ ਹੋ ਚੁੱਕੇ ਸੀ ਖਤਮ, ਤੇ ਨਹਾ ਧੋ ਕੇ ਆਪਾਂ 10 ਕੁ ਮਿੰਟ ਰੈਸਟ ਕੀਤੀ। ਤੇ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਚੁੱਕਿਆ ਜੀ ਦੁਪਹਿਰ ਦਾ। ਤੇ ਦੁਪਹਿਰ ਦੇ ਟਾਈਮ 'ਤੇ ਹੁਣ ਮੈਂ ਇੱਥੇ ਬਣਾ ਰਹੀ ਸੀ ਗੁਲਾਬ ਜਾਮਣ, ਸੂਜੀ ਤੋਂ ਗੁਲਾਬ ਜਾਮਣ। ਤੇ ਇੱਧਰ ਮੈਂ ਰੱਖ ਦਿੱਤਾ ਸੀਗਾ ਜਾਣੀ ਕਿ ਚਾਹਣੀ ਬਣਨ ਵਾਸਤੇ। ਇੱਕ ਕੱਪ ਮੈਂ ਖੰਡ ਦਾ ਲਿਆ ਸੀਗਾ ਤੇ ਇੱਕ ਕੱਪ ਆਪਾਂ ਸਵਾ ਕੁ ਕੱਪ ਜਾਣੀ ਕਿ ਵਿੱਚ ਪਾਣੀ ਦਾ ਪਾਤਾ। ਤੇ ਇੱਧਰ ਜਿਹੜੀ ਮੇਰੀ ਪੈਨ ਗਰਮ ਹੋ ਰਹੀ ਆ ਤੇ ਇਹਦੇ ਵਿੱਚ ਆਪਾਂ ਜਿਹੜੀ ਸੂਜੀ ਆ ਉਹ ਭੁੰਨਾਂਗੇ। ਤੇ ਆਪਾਂ ਜਿਹੜਾ ਉੱਧਰ ਰੱਖਿਆ ਹੈਗਾ ਸੀਗਾ ਪਾਣੀ, ਜਾਣੀ ਕਿ ਚਾਸ਼ਨੀ ਬਣਨ ਵਾਸਤੇ, ਉਹਦੇ ਵਿੱਚ ਮੈਂ ਦੋ ਇਲਾਇਚੀਆਂ ਜਿਹੜੀਆਂ ਉਹ ਭੰਨ ਕੇ ਪਾ ਦਿੰਦੀ ਹਾਂ, ਕਿਉਂਕਿ ਮੇਰੇ ਕੋਲ ਇਲਾਇਚੀ ਪਾਊਡਰ ਤਾਂ ਨਹੀਂ ਹੈਗਾ ਸੀ, ਤਾਂ ਮੈਂ ਇਲਾਇਚੀਆਂ ਇਸ ਤਰ੍ਹਾਂ ਤੋੜ ਕੇ ਉਹ ਵਿੱਚ ਪਾ ਦਿੰਦੀ ਹਾਂ। ਇਹਦੇ ਨਾਲ ਜਿਹੜਾ ਟੇਸਟ ਆ ਵਧੀਆ ਆ ਜਾਂਦਾ। ਤੇ ਆਪਣੀ ਜਿਹੜੀ ਪੈਨ ਸੀਗੀ ਉਹ ਵੀ ਗਰਮ ਹੋ ਚੁੱਕੀ ਹੈ ਜੀ। ਤੇ ਆਪਾਂ ਇਹਦੇ ਵਿੱਚ 1.5 ਚਮਚ ਪਾਇਆ ਸੀਗਾ ਦੇਸੀ ਘਿਓ ਦਾ, ਤੇ ਦੇਸੀ ਘਿਓ 1.5 ਚਮਚ ਪਾਤਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਾਣੀ ਕਿ ਇੱਕ ਕੱਪ ਜਿਹੜਾ ਆਪਾਂ ਸੂਜੀ ਦਾ ਉਹ ਪਾ ਦਿੰਦੇ ਹਾਂ ਵਿੱਚ।
ਤੇ ਆਪਾਂ ਸੂਜੀ ਜਿਸ ਕੱਪ ਦੇ ਨਾਲ ਸੂਜੀ ਮਿਣ ਕੇ ਲਵਾਂਗੇ, ਬਾਕੀ ਵੀ ਸਾਰਾ ਸਮਾਨ ਜਾਣੀ ਕਿ ਉਸੇ ਤਰ੍ਹਾਂ ਮਿਣ ਕੇ ਲੈ ਲਾਂਗੇ। ਤੇ ਆਪਾਂ ਪੌਣਾ ਕੱਪ ਸੂਜੀ ਦਾ ਲਿਆ ਸੀ, ਸੌਰੀ ਜੀ, ਇੱਕ ਕੱਪ ਨਹੀਂ, ਪੌਣਾ ਕੱਪ ਸੂਜੀ ਦਾ ਲਿਆ ਸੀਗਾ। ਤੇ ਆਪਾਂ ਸੂਜੀ ਨੂੰ ਥੋੜ੍ਹਾ ਜਿਹਾ ਘੱਟ ਸੇਕ ਦੇ ਉੱਪਰ ਭੁੰਨਾਂਗੇ, ਜਾਣੀ ਕਿ ਸੂਜੀ ਭੁੱਜ ਵੀ ਜਾਵੇ ਤੇ ਸੂਜੀ ਦਾ ਜਿਹੜਾ ਰੰਗ ਆ ਉਹ ਵੀ ਚੇਂਜ ਨਾ ਹੋਵੇ, ਜਾਣੀ ਕਿ ਕਲਰ ਆਪਾਂ ਉਹਦਾ ਚੇਂਜ ਨਹੀਂ ਕਰਨਾ ਹੈਗਾ, ਉਸ ਤਰੀਕੇ ਦੇ ਨਾਲ ਆਪਾਂ ਭੁੰਨਣੀ ਆ। ਤੇ ਲਓ ਜੀ, ਆਪਣੀ ਜਿਹੜੀ ਸੂਜੀ ਆ ਭੁੱਜ ਰਹੀ ਆ ਤੇ ਇਹਦੇ ਵਿੱਚ ਆਪਾਂ ਪਾ ਦਿੱਤਾ 1.5 ਚਮਚ ਮਿਲਕ ਪਾਊਡਰ ਪਾ ਦਿੱਤਾ। ਤੇ ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਨੇ ਆ। ਤੇ ਇਸ ਦੇ ਨਾਲ ਹੀ ਮੇਰੇ ਕੋਲ ਹੈਗਾ ਸੀਗਾ ਜੀ ਨਾਰੀਅਲ ਦਾ ਬੁਰਾਦਾ, ਤੇ ਆਪਾਂ ਨਾਰੀਅਲ ਦਾ ਜਿਹੜਾ ਬੁਰਾਦਾ ਸੀਗਾ ਇੱਕ ਚਮਚ ਉਹ ਪਾਤਾ। ਤੇ ਮੈਂ ਨਾ ਪੈਨ ਨੂੰ ਥੱਲੇ ਉਤਾਰ ਲਿਆ ਸੀ ਕਿਉਂਕਿ ਜ਼ਿਆਦਾ ਗਰਮ ਹੋ ਰੱਖੀ ਸੀਗੀ। ਤੇ ਸੂਜੀ ਤਾਂ ਕਿਉਂਕਿ ਆਪਾਂ ਜਿਵੇਂ ਭੁੰਨ ਲਈ ਸੀਗੀ, ਤੇ ਪਰ ਮੈਂ ਜਿਵੇਂ ਵਿੱਚ ਉਹ ਪਾਉਣਾ ਸੀਗਾ ਆਪਣਾ ਨਾਰੀਅਲ ਦਾ ਬੁਰਾਦਾ, ਇੱਕ ਚਮਚ ਉਹ ਪਾ ਲਿਆ। ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਆਪਾਂ ਇਹਨਾਂ ਨੂੰ ਦੁਬਾਰਾ ਗੈਸ ਦੇ ਉੱਪਰ ਰੱਖਦੇ ਹਾਂ। ਤੇ ਸੇਕ ਜਿਹੜਾ ਉਹ ਬਿਲਕੁਲ ਘੱਟ ਰੱਖਣਾ, ਕਿਉਂਕਿ ਜ਼ਿਆਦਾ ਸੇਕ ਕਰਾਂਗੇ ਨਾਲੇ ਤਾਂ ਇਹ ਜਲ ਜੂਗਾ ਤੇ ਨਾਲੇ ਜਿਹੜਾ ਕਲਰ ਆ ਉਹ ਚੇਂਜ ਹੋ ਜੂਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਕੱਪ ਦੇ ਨਾਲ ਆਪਾਂ ਸੂਜੀ ਮਿਣੀ ਸੀ, ਜਾਣੀ ਕਿ ਪੌਣਾ ਕੱਪ ਆਪਾਂ ਸੂਜੀ ਦਾ ਪਾਇਆ ਸੀਗਾ, ਤਾਂ ਇੱਕ ਕੱਪ ਵਿੱਚ ਮੈਂ ਦੁੱਧ ਦਾ ਪਾ ਲਿਆ। ਤੇ ਦੁੱਧ ਜਿਹੜਾ ਨੋਰਮਲ ਸੀਗਾ, ਉਬਾਲੇ ਵਾਲਾ ਦੁੱਧ ਸੀਗਾ, ਜਾਣੀ ਕਿ ਨਾ ਜ਼ਿਆਦਾ ਠੰਡਾ ਸੀ ਨਾ ਜ਼ਿਆਦਾ ਗਰਮ ਸੀਗਾ, ਤੇ ਕੋਸਾ ਜਿਹਾ ਸੀਗਾ। ਤੇ ਆਪਾਂ ਉਹ ਵਾਲਾ ਦੁੱਧ ਜਿਹੜਾ ਉਹ ਪਾ ਲਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ, ਤੇ ਆਪਣਾ ਜਿਹੜਾ ਇਹ ਬੈਟਰ ਬਣ ਕੇ ਹੋ ਜਾਊਗਾ ਜੀ ਤਿਆਰ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨੀਚੇ ਕੜਾਹੀ ਨੂੰ ਉਤਾਰ ਕੇ ਪੈਨ ਨੂੰ ਜਿਹੜਾ ਉਹ ਨੀਚੇ ਉਤਾਰ ਲਾਂਗੇ, ਯਾਨੀ ਕਿ ਜਿਹੜਾ ਦੁੱਧ ਆ ਉਹ ਸੂਜੀ ਨੇ ਸੋਖ ਲਿਆ ਤੇ ਸੂਜੀ ਵੀ ਪੱਕ ਚੁੱਕੀ ਆਪਣੀ। ਤੇ ਆਪਾਂ ਹੁਣ ਇਹਨੂੰ ਜਾਣੀ ਕਿ ਹੋਰ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਮੈਂ ਇੱਥੇ ਥਾਲ ਦੇ ਵਿੱਚ ਕੱਢ ਲਿਆ ਸੀ ਕਿਉਂਕਿ ਕੜਾਹੀ ਜਿਹੜੀ ਉਹ ਗਰਮ ਸੀਗੀ, ਤਾਂ ਫਿਰ ਇਹਦੇ ਵਿੱਚ ਜਲਦੀ ਠੰਡਾ ਨਹੀਂ ਹੋਣਾ ਸੀਗਾ, ਵੀ ਆਪਣੇ ਤੋਂ ਇਹ ਮਸਲਿਆ ਨਹੀਂ ਜਾਣਾ ਸੀਗਾ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਕੱਢ ਲਿਆ। ਤੇ ਹੁਣ ਆਪਾਂ ਇਹਨੂੰ ਜਾਣੀ ਕਿ ਓਨਾ ਕੁ ਠੰਡਾ ਕਰਨਾ ਹੈਗਾ ਵੀ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਸਕੀਏ। ਤੇ ਕਿਉਂਕਿ ਜੇਕਰ ਆਪਾਂ ਜ਼ਿਆਦਾ ਠੰਡਾ ਕਰਾਂਗੇ ਤਾਂ ਫਿਰ ਵੀ ਜਿਹੜੇ ਗੁਲਾਬ ਜਾਮਣ ਉਹ ਸਹੀ ਨਹੀਂ ਬਣਨੇ ਹੈਗੇ, ਤੇ ਜ਼ਿਆਦਾ ਗਰਮ ਨੂੰ ਹੱਥ ਲਾਵਾਂਗੇ ਤਾਂ ਆਪਣਾ ਹੱਥ ਜਿਹੜਾ ਉਹ ਜਲੂਗਾ, ਹੈ ਨਾ, ਤਾਂ ਕਰਕੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ ਹੱਥ ਦੇ ਨਾਲ, ਹਥੇਲੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਲਦੇ ਹਾਂ। ਤੇ ਇੱਧਰ ਆਪਣੀ ਜਿਹੜੀ ਚਾਸ਼ਨੀ ਸੀਗੀ ਉਹ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਆਪਾਂ ਉਹਨੂੰ ਮੈਂ ਇਹ ਸਗਲੇ ਦੇ ਵਿੱਚ ਹੀ ਕੀਤੀ ਸੀਗੀ, ਤੇ ਇਹਨੂੰ ਆਪਾਂ ਡੋਂਗੇ ਦੇ ਵਿੱਚ ਕੱਢ ਲੈਂਦੇ ਹਾਂ ਚਾਸ਼ਨੀ ਨੂੰ ਵੀ ਇੱਥੇ। ਤੇ ਉਸ ਤੋਂ ਬਾਅਦ ਆਪਾਂ ਉਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਸਲ ਲੈਂਦੇ ਹਾਂ, ਯਾਨੀ ਕਿ ਜਿਹੜਾ ਆਪਾਂ ਸੂਜੀ ਦਾ ਬੈਟਰ ਤਿਆਰ ਕੀਤਾ ਹੈ।
ਤੇ ਹਾਂਜੀ ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਿਆ, ਕਿਉਂਕਿ ਜਿੰਨਾ ਆਪਾਂ ਇਹਨੂੰ ਜ਼ਿਆਦਾ ਮੈਸ਼ ਕਰਾਂਗੇ ਉਨੇ ਆਪਣੇ ਜਿਹੜੇ ਗੁਲਾਬ ਜਾਮਣ ਉਹ ਜ਼ਿਆਦਾ ਵਧੀਆ ਬਣਨਗੇ। ਜੇਕਰ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਨਾ ਕਰਾਂਗੇ ਹੈ ਨਾ, ਤਾਂ ਫਿਰ ਜਿਹੜੇ ਗੁਲਾਬ ਜਾਮਣ ਉਹ ਫਟਣਗੇ ਜਦੋਂ ਆਪਾਂ ਉਹਨਾਂ ਨੂੰ ਤਲਾਂਗੇ। ਤੇ ਲਓ ਜੀ, ਇਹ ਵਧੀਆ ਆਪਣਾ ਬੈਟਰ ਜਿਹੜਾ ਉਹ ਬਣ ਕੇ ਹੋ ਚੁੱਕਿਆ ਸੀ ਤਿਆਰ। ਤੇ ਹੁਣ ਆਪਾਂ ਇਹਦੇ ਤੋਂ ਛੋਟੇ ਛੋਟੇ ਜਿਹੜੇ ਬਾਉਲਸ ਬਣਾ ਲੈਂਦੇ ਹਾਂ, ਜਾਣੀ ਕਿ ਗੁਲਾਬ ਜਾਮਣ ਬਣਾ ਲੈਂਦੇ ਹਾਂ। ਤੇ ਬਿਲਕੁਲ ਛੋਟੇ ਬਣਾਉਂਗੀ ਮੈਂ, ਕਿਉਂਕਿ ਜਦੋਂ ਆਪਾਂ ਇਹਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ ਤਾਂ ਫਿਰ ਇਹ ਫੁੱਲ ਕੇ ਜਿਹੜੇ ਜ਼ਿਆਦਾ ਵੱਡੇ ਹੋ ਜਾਣਗੇ, ਇਹਨਾਂ ਦਾ ਸਾਈਜ਼ ਜਿਹੜਾ ਵੱਡਾ ਹੋਊਗਾ। ਤੇ ਤਾਂ ਕਰਕੇ ਆਪਾਂ ਛੋਟੇ ਛੋਟੇ ਜਿਹੜੇ ਬਾਲਸ ਆ ਉਹ ਬਣਾ ਲੈਂਦੇ ਹਾਂ ਸਾਰੇ ਇਸ ਤਰੀਕੇ ਦੇ ਨਾਲ। ਤੇ ਹਾਂਜੀ ਲਓ ਜੀ, ਆਪਾਂ ਜਿਹੜੇ ਆਪਣੇ ਗੁਲਾਬ ਜਾਮਨ ਸੀ ਉਹ ਬਣ ਚੁੱਕੇ ਸੀਗੇ। ਤੇ ਇੱਧਰ ਆਪਾਂ ਪੈਨ ਦੇ ਵਿੱਚ, ਯਾਨੀ ਕਿ ਇਹਨੂੰ ਮੈਂ ਕੜਾਹੀ ਨੂੰ ਸਾਫ਼ ਕਰ ਲਿਆ ਸੀਗਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਘਿਓ। ਤੇ ਘਿਓ ਤੁਸੀਂ ਦੇਖ ਲਓ ਜੀ, ਚਾਹੇ ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ ਹੈ ਨਾ, ਜੇਕਰ ਤੁਸੀਂ ਰਿਫਾਇੰਡ ਵਰਤਦੇ ਹੋ, ਬਟ ਅਸੀਂ ਤਾਂ ਰਿਫਾਇੰਡ ਵਰਤਦੇ ਨਹੀਂ ਹੈਗੇ। ਅਸੀਂ ਜਿੱਦਾਂ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਹੈ ਤਾਂ ਉਹਨੂੰ ਆਪਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਉਂਦੇ ਹਾਂ, ਜਾਂ ਇਸ ਤਰ੍ਹਾਂ ਕੋਈ ਮਠਿਆਈ ਵਗੈਰਾ ਤਿਆਰ ਕਰਨੀ ਹੁੰਦੀ ਹੈ ਤਾਂ ਉਹਦੇ ਵਾਸਤੇ ਅਸੀਂ ਘਿਓ ਵਰਤਦੇ ਹਾਂ। ਤੇ ਲਓ ਜੀ, ਆਪਣਾ ਜਿਹੜਾ ਘਿਓ ਸੀਗਾ ਉਹ ਗਰਮ ਹੋ ਚੁੱਕਿਆ, ਤੇ ਆਪਾਂ ਜਿਹੜੇ ਗੁਲਾਬ ਜਾਮਨ ਬਣਾਏ ਸੀਗੇ ਤਾਂ ਇਹਨਾਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰ ਲੈਂਦੇ ਹਾਂ। ਠੀਕ ਆ ਜੀ, ਤੇ ਹੁਣ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਤੇ ਇਹਨੂੰ ਆਪਾਂ ਕਰਦੇ ਹਾਂ ਜੀ ਫਰਾਈ। ਤੇ ਸੇਕ ਆਪਾਂ ਬਿਲਕੁਲ ਘੱਟ ਰੱਖਣਾ, ਘੱਟ ਸੇਕ ਦੇ ਉੱਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਫਰਾਈ ਕਰਾਂਗੇ, ਕਿਉਂਕਿ ਸੇਕ ਜ਼ਿਆਦਾ ਹੋਊਗਾ ਤਾਂ ਇਹ ਉੱਪਰੋਂ ਜਲ ਜਾਣਗੇ ਤੇ ਵਿੱਚੋਂ ਇਹ ਕੱਚੇ ਰਹਿ ਜਾਣਗੇ। ਤੇ ਇਸ ਕਰਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਫਰਾਈ ਕਰਦੇ ਹਾਂ। ਤੇ ਹਾਂਜੀ ਲਓ ਜੀ, ਇਹ ਗੋਲਡਨ ਬਰਾਊਨ ਹੋ ਚੁੱਕੇ ਸੀਗੇ ਤੇ ਆਪਾਂ ਇਹਨੂੰ ਹੁਣ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ। ਤੇ ਜਿਹੜੇ ਰਹਿ ਗਏ ਗੁਲਾਬ ਜਾਮਣ ਆਪਾਂ ਉਹਨਾਂ ਨੂੰ ਵੀ ਫਰਾਈ ਕਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ, ਯਾਨੀ ਕਿ ਜਦੋਂ ਸਾਰੇ ਫਰਾਈ ਹੋ ਚੁੱਕੇ ਹੋ ਗਏ ਤਾਂ ਫਿਰ ਉਸ ਤੋਂ ਬਾਅਦ ਲਓ ਜੀ, ਆਪਾਂ ਜਿਹੜੀ ਚਾਸ਼ਨੀ ਸੀਗੀ ਉਹਦੇ ਵਿੱਚ ਇਹਨਾਂ ਨੂੰ ਕਰਤਾ, ਯਾਨੀ ਕਿ ਪਾਤਾ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿੰਦੇ ਹਾਂ। ਤੇ ਮੈਂ ਇਹਨਾਂ ਨੂੰ 1 ਘੰਟੇ ਵਾਸਤੇ ਢੱਕ ਕੇ ਰੱਖਿਆ ਸੀਗਾ, ਘੰਟਾ ਸਵਾ ਘੰਟਾ। ਤਾਂ 1 ਘੰਟੇ ਦੇ ਵਿੱਚ ਇਹ ਬਹੁਤ ਵਧੀਆ ਯਾਨੀ ਕਿ ਫੁੱਲ ਕੇ ਤੇ ਸਪੰਜੀ ਬਹੁਤ ਹੀ ਟੇਸਟੀ ਬਣੇ ਸੀਗੇ ਗੁਲਾਬ ਜਾਮਣ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਗੁਲਾਬ ਜਾਮਣ ਸੀ ਚਾਸ਼ਨੀ ਦੇ ਵਿੱਚੋਂ ਕੱਢ ਲਿਆ ਤੇ ਆਪਾਂ ਉੱਤੇ ਨਾਰੀਅਲ ਦਾ ਜਿਹੜਾ ਬਰਾਦਾ ਪਾਤਾ, ਇਹਦੇ ਨਾਲ ਟੇਸਟ ਵਧੀਆ ਲੱਗਦਾ ਤੇ ਨਾਲੇ ਸੋਹਣੇ ਲੱਗਦੇ ਦੇਖਣ ਨੂੰ।
ਤੇ ਹਾਂਜੀ, ਤੇ ਇਹ ਨਾ ਬਹੁਤ ਹੀ ਸਪੰਜੀ ਬਣੇ ਸੀ। ਜੇਕਰ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਉੱਤੇ ਚਾਸ਼ਨੀ ਪਾਉਣੀ ਚਾਹੋ ਤਾਂ ਪਾ ਸਕਦੇ ਹੋ।
ਜਿਹੜੇ ਗੁਲਾਬ ਜਾਮਣ ਉਹ ਬਣ ਕੇ ਹੋ ਗਏ ਤਿਆਰ। ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਬਣਦੇ ਨੇ ਗੁਲਾਬ ਜਾਮਣ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਨੂੰ ਰੋਕਦੇ ਹਾਂ ਇੱਥੇ ਹੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.